ਮਾਮਲਾ ਤਲਵਾੜਾ ਪੁਲਿਸ ਨੇ ਕੱਲ੍ਹ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਕ ਆਈਪੀਐਸ ਹੁਸ਼ਿਆਰਪੁਰ ਜੀ ਦੇ ਦਿਸ਼ਾ ਨਿਰਦੇਸ਼ ਤੇ ਤੇ ਐਸਪੀ ਇਨਵੈਸਟੀਗੇਸ਼ਨ ਪਰਮਿੰਦਰ ਸਿੰਘ ਹੀਰ ਜੀ ਦੇ ਹਦਾਇਤਾਂ ਮੁਤਾਬਕ ਜੋ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਤੇ ਉਹਦੇ ਤਹਿਤ ਅਸੀਂ ਗਸ- ਗਸ਼ਤਾਂ ਦੌਰਾਨ ਤੇ ਨਾਕਿਆਂ ਦੌਰਾਨ ਜਿਹੜੀ ਹੈ ਸਾਨੂੰ ਜਿਹੜੀ ਹੈ ਤਲਵਾੜਾ ਪੁਲਿਸ ਨੂੰ ਇਹ ਵੱਖ-ਵੱਖ ਜਗ੍ਹਾ ਤੋਂ ਸਾਨੂੰ ਇੱਕ ਪਹਿਲਾਂ ਝੀਦੀ ਖੂਹੀ ਕੋਲੋਂ ਇੱਕ ਲੜਕਾ ਮਿਲਿਆ, ਉਹਦੇ ਤੋਂ ਜਿਹੜੇ ਪੰਜ ਨਸ਼ੀਲੇ ਅ, ਟੀਕੇ ਜਿਹੜੇ ਆ ਉਹ ਬਰਾਮਦ ਹੋਏ ਤੇ ਇਸ ਤਰ੍ਹਾਂ ਹੀ ਉਹਦੇ ਤੇ ਮੁਕੱਦਮਾ ਨੰਬਰ ਤਿਰਾਸੀ ਜੋ ਦਰਜ ਕੀਤਾ ਗਿਆ। ਤੇ ਨਾਲ ਹੀ ਬਾਕੀ ਜਿਹੜੀ ਵੱਖ-ਵੱਖ ਜਗ੍ਹਾ ਤੋਂ ਫਿਰ ਇੱਕ ਲਿੰਕ ਰੋ ਨਹਿਰ ਛੋਟੀ ਪੁਲਿਸ ਸੱਤਵਾਂ ਉਥੋਂ ਤੇ ਇੱਕ ਹੋਰ ਦੋਸ਼ੀ ਪਕੜਿਆ, ਜੋ ਉਹਦੇ ਕੋਲੋਂ ਇੱਕ ਸੌ ਅੱਠ ਗੋਲੀਆਂ ਜਿਹੜੀਆਂ ਨਸ਼ੀਲੀਆਂ ਬਰਾਮਦ ਹੋਈਆਂ। ਤੇ ਇਸ ਲੜੀ ਨੂੰ ਚੱਲਦੇ ਚੱਲਦੇ ਗਾਂਹ ਜਿਹੜੇ ਇਹਨਾਂ ਦੇ ਲਿੰਕ ਆ ਆਪਸ ਵਿੱਚ, ਉਹਨਾਂ ਦੇ ਚੱਲਦੇ ਚੱਲਦੇ ਫਿਰ ਇੱਕ ਇਹ ਜੋ ਮੋਟਰਸਾਈਕਲ ਸੀ ਦੋ ਚੋਰ, ਉਹ ਮੋਟਰਸਾਈਕਲ ਚੋਰੀ ਦੇ ਉਹ ਸਪੈਸ਼ਲ ਨਾਕਾਬੰਦੀ ਦੇ ਚੈਕਿੰਗ ਦੌਰਾਨ ਪਾਏ ਗਏ, ਦੋ ਦੋਸ਼ੀ ਉਹ ਪ- ਪਕੜੇ ਤੇ ਨਾਲ ਹੀ ਇਹਨਾਂ ਦੇ ਇੱਕ ਗਾਂਹ ਲਿੰਕ ਦੇ ਵਿੱਚੋਂ ਫਿਰ ਜਿਹੜਾ ਇੱਕ ਪੱਚੀ ਬੋਤਲਾਂ ਸ਼ਰਾਬ ਦੀਆਂ ਸੰਤਰਾ ਦੇਸੀ ਮਾਰਕਾ ਹਿਮਾਚਲ ਉਹ ਬਰਾਮਦ ਹੋਈ। ਇਸ ਤਰ੍ਹਾਂ ਇਹ ਹਿਮਾਚਲ ਏਰੀਏ ਦੇ, ਹਾਂਜੀ।
ਇਹ ਹੈ ਕਿੱਥੋਂ ਹੈ ਕਿੱਥੋਂ ਦੇ ਬੰਦੇ?
ਤੇ ਇਹ ਇਸ ਤਰ੍ਹਾਂ ਦੇ ਕਰਨ ਦੇ ਨਾਲ ਸਾਡੇ ਕਾ ਜਿਹੜੇ ਆ ਚਾਰ ਕੇਸ ਅਸੀਂ ਤਲਵਾੜਾ ਪੁਲਿਸ ਵਿੱਚ ਦਰਜ ਕੀਤੇ ਤੇ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਇਹ ਚੀਜ਼ ਪਰਚੇ ਦਰਜ ਕਰਕੇ ਨੱਥ ਪਾਈ ਤੇ ਸਾਡੀ ਫਰਦਰ ਇਨਵੈਸਟੀਗੇਸ਼ਨ ਵੀ ਜਿਹੜੀ ਆ ਉਹ ਜਾਰੀ ਆ।